ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਯਾਨੀ ਕਿ 30 ਨਵੰਬਰ ਦਿਨ ਐਤਵਾਰ ਨੂੰ ਕਬੱਡੀ ਕੱਪ ਰਾਮਗੜ੍ਹ ਹੋਣ ਜਾ ਰਿਹਾ। ਤਿਆਰੀਆਂ ਸਾਰੀਆਂ ਮੁਕੰਮਲ ਨੇ, ਹੁਣ ਬਸ ਦਰਸ਼ਕਾਂ ਨੇ ਆਉਣਾ ਜੀ ਦੇਖਣ, ਮੈਚਾਂ ਦਾ ਆਨੰਦ ਮਾਣਨ। ਪੂਰੇ ਪੰਜਾਬ ਭਰ ਚੋਂ ਟੀਮਾਂ ਆਉਂਦੀਆਂ। 65 ਕਿਲੋਗ੍ਰਾਮ ਕੈਟਾਗਰੀ ਦੇ ਵਿੱਚ 8 ਟੀਮਾਂ ਅਸੀਂ ਸਿਲੈਕਟ ਕਰੀਆਂ ਤੇ ਜਿਹੜੀ ਓਪਨ ਕੈਟਾਗਰੀ ਆ ਉਹ 'ਚ 16 ਟੀਮਾਂ ਨੇ ਤੇ ਪੂਰੇ ਪੰਜਾਬ ਭਰ 'ਚੋਂ ਜਿਹੜੀਆਂ ਵਧੀਆ ਟੀਮਾਂ ਨੇ, ਨਾਮੀ ਟੀਮਾਂ, ਉਹ ਹਿੱਸਾ ਲੈਣਗੀਆਂ ਜੀ।
ਤੇ ਇਨਾਮ ਸਰ ਕਿਸ ਤਰ੍ਹਾਂ ਦੇ ਦਿੱਤੇ ਜਾਣਗੇ? ਕਹਿੰਦੇ ਤਾਸ਼ ਦਾ ਵੀ ਜਿਹੜਾ ਮੁਕਾਬਲਾ ਦੇਖਣ ਯੋਗ ਹੋਊਗਾ।
ਤਾਸ਼ ਵਾਲੇ ਭਰਾਵਾਂ ਲਈ 21,000 ਰੁਪਏ ਦਾ ਇਨਾਮ ਸਪੈਸ਼ਲ ਰੱਖਿਆ ਸੀ। ਬੜੇ ਖੁਸ਼ ਨੇ ਤਾਸ਼ ਵਾਲੇ ਸਾਡੇ ਸੱਜਣ ਮਿੱਤਰ ਜਿੰਨੇ ਵੀ ਨੇ। ਤੇ ਇਸ ਤੋਂ ਬਿਨਾਂ ਕਬੱਡੀ ਦੇ ਵਿੱਚ ਸਾਡੇ 2 ਲੱਖ ਰੁਪਏ ਦੇ ਲਗਭਗ ਇਨਾਮ ਨੇ। ਤੇ ਇਸ ਤਰ੍ਹਾਂ ਐਥਲੈਟਿਕਸ ਆ ਬੱਚਿਆਂ ਦੇ ਅੰਡਰ 14, ਫੁੱਟਬਾਲ ਦੇ ਕੁਝ ਗਿਣਵੇਂ ਚੁਣਵੇਂ ਮੈਚ ਹੋਣਗੇ ਜੀ।
ਜੀ, ਤੇ ਪਿੰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ ਆ ਜੀ ਤੇ NRI ਵੀਰਾਂ ਵੱਲੋਂ?
ਪਿੰਡ ਵਾਸੀਆਂ ਵੱਲੋਂ ਬਹੁਤ ਸਪੋਰਟ ਆ ਜੀ। ਪਿੰਡ ਦੀ ਸਪੋਰਟ ਕਰਕੇ ਹੀ ਇਹ ਸਾਰੇ ਕਾਰਜ ਨੇਪਰੇ ਚੜ੍ਹਦੇ ਆ। ਦਰਖਤ ਲਾਉਣੇ ਤੇ ਹੋਰ ਮਤਲਬ ਇਸ ਤਰ੍ਹਾਂ ਦੇ ਕੋਈ ਕਾਰਜ ਕਰਨੇ, ਕ੍ਰਿਕਟ ਦੇ ਗਰਾਊਂਡ ਬਣਾਉਣੇ ਤੇ ਜਾਂ ਟੂਰਨਾਮੈਂਟ, ਇਹ ਸਾਰੇ ਪਿੰਡ ਦੇ ਭਰਾ ਬਹੁਤ ਸਹਿਯੋਗ ਦਿੰਦੇ ਆ ਜੀ। ਬਹੁਤ ਸਹਿਯੋਗ ਆ ਪਿੰਡ ਦਾ, ਬਹੁਤ ਰਿਣੀ ਆ ਅਸੀਂ।
ਜੀ, ਤੇ ਚੀਫ ਗੈਸਟ ਕਦੋਂ ਪਹੁੰਚਣਗੇ, ਕੌਣ ਹੋਵੇਗਾ ਜੀ?
ਚੀਫ ਗੈਸਟ ਸਰਦਾਰ ਹਰਦੀਪ ਸਿੰਘ ਮੁੰਡੀਆਂ ਕੱਲ 4 ਵਜੇ ਪਹੁੰਚ ਰਹੇ ਨੇ ਜੀ। ਤੇ ਉਸ ਤੋਂ ਪਹਿਲਾਂ ਉਦਘਾਟਨ ਸਰਦਾਰ ਜੋਰਾਵਰ ਸਿੰਘ ਕਰਨਗੇ ਤੇ ਇੱਕ ਸਾਡੇ ਚੀਫ ਗੈਸਟ BC Nagpal, ਉਹ ਵੀ ਮੰਤਰੀ ਸਾਹਿਬ ਦੇ ਨਾਲ 4 ਵਜੇ ਆਉਣਗੇ। ਤੇ ਇੰਨਾ ਕੁ ਸਾਡਾ ਉਪਰਾਲਾ ਵਾ ਤੇ ਉਮੀਦ ਆ ਕਿ ਸਾਰੇ ਲੋਕ ਪਹੁੰਚ ਕੇ ਕਬੱਡੀ ਦਾ ਵੀ ਆਨੰਦ ਮਾਣਨਗੇ ਤੇ ਖੇਡਾਂ ਨਾਲ ਜੁੜਨਗੇ। ਫੋਨ ਤੋਂ ਥੋੜ੍ਹੇ ਦੇ 2, 4, 5 ਘੰਟਿਆਂ ਲਈ ਫੋਨ ਨੂੰ ਛੱਡ ਕੇ ਤੇ ਗਰਾਊਂਡ ਦੇ ਵਿੱਚ ਆ ਕੇ ਤੁਸੀਂ ਖੇਡਾਂ ਦੇਖੋ। ਸਾਰੇ ਹਲਕੇ ਦੇ ਨਿਵਾਸੀ ਵੀ ਜ਼ਰੂਰ ਪਹੁੰਚੋ। ਰਾਮਗੜ੍ਹ ਤੋਂ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ ਉਹ ਸਾਰੇ, ਸਾਹਬਾਣਾ, ਝਾਬੇ ਵਾਲੇ ਜਿੰਨੇ ਵੀ ਪਿੰਡ ਨੇ, ਮੈਂ ਨਾਮ ਤਾਂ ਲਿਆਉਂ ਤਾਂ ਜ਼ਿਆਦਾ ਹੋ ਜਾਣਗੇ। ਤੇ ਹਰ ਬੰਦਾ, ਮੇਰੀ ਅਪੀਲ ਆ ਕਿ ਤੁਸੀਂ ਫਿਜ਼ੀਕਲੀ ਉਰੇ ਪਹੁੰਚ ਕੇ ਦੇਖੋਗੇ ਮੈਚ ਦਾ, ਤੁਹਾਨੂੰ ਜ਼ਿਆਦਾ ਆਨੰਦ ਆਊ ਟੀਵੀ ਤੇ ਦੇਖਣ ਦਾ।
ਲੜਕੀਆਂ ਦੇ ਵੀ ਕੋਈ ਮੈਚ ਹੋਣਗੇ?
ਹਾਂਜੀ, ਸਾਡੇ ਬੱਚੀਆਂ ਦੀਆਂ ਦੋ ਟੀਮਾਂ ਨੇ। ਅਜਨੌਦ ਦੀ ਇੱਕ ਸਾਡੀ ਅਕੈਡਮੀ ਆ ਤੇ ਇੱਕ ਹੋਰ ਆ, ਤੇ ਉਹਨਾਂ ਦਾ ਆਲਵੇਜ਼ ਪੰਜਾਬ ਦੇ ਵਿੱਚ ਸਾਰੇ 'ਚ ਉਹਨਾਂ ਦੇ ਮੈਚ ਹੁੰਦੇ ਨੇ ਤੇ ਉਹ ਮੈਚ ਵੀ ਸਾਡੇ ਕੱਲ੍ਹ ਨੂੰ ਲਗਭਗ 3, 3:30 ਵਜੇ ਉਹ ਮੈਚ ਖੇਡਿਆ ਜਾਊਗਾ ਜੀ।
ਕੀ ਅਪੀਲ ਹੈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਰਨਵੀਰ ਸਿੰਘ ਮਾਂਗਟ ਹੈ ਜੀ। ਅਪੀਲ ਇਹੀ, ਦੇਖੋ ਜੀ, ਗੇਮਾਂ ਬਹੁਤ ਜ਼ਰੂਰੀ ਨੇ ਆਪਣੇ ਲਈ ਜੀ, ਕਿਉਂਕਿ ਦੇਖਿਓ ਜਿਵੇਂ ਤੁਹਾਨੂੰ ਅੱਜ ਕੱਲ੍ਹ ਪਤਾ ਹੀ ਹੈ, ਸਾਰੇ ਬੱਚੇ ਜਿਹੜੇ ਅੱਜ ਕੱਲ੍ਹ ਫੋਨ 'ਤੇ ਲੱਗੇ ਰਹਿੰਦੇ ਨੇ ਜੀ, PUBG, free fire, ਹੋਰ ਬੜੀ ਗੇਮਾਂ ਨੇ ਜੀ, ਤਾਂ ਗਰਾਊਂਡ ਨੂੰ ਜੀ ਕੋਈ ਮਹੱਤਵ ਤਾਂ ਦਿੰਦਾ ਹੀ ਨਹੀਂ ਹੈਗਾ ਜੀ। ਤਾਂ ਮੇਰੀ ਤਾਂ ਇਹੀ ਅਪੀਲ ਹੈ ਜੀ, ਜਿੰਨਾ ਗਰਾਊਂਡ 'ਚ ਆਵਾਂਗੇ, ਨਾਲੇ ਸਿਹਤ ਸੈੱਟ ਰਹੂਗੀ ਜੀ ਆਪਣੀ ਪੂਰੀ ਵਧੀਆ ਅਤੇ ਨਾਲੇ ਮਾਇੰਡ ਫਰੈਸ਼ ਰਹੂਗਾ ਜੀ। ਘਰੇ ਬਹਿ ਕੇ ਜੀ ਆਪਾਂ ਬੈੱਡ 'ਤੇ ਉਹੀ ਮਤਲਬ ਕਿਤਾਬੀ ਕੀੜਾ ਹੋ ਗਿਆ ਜਾਂ ਗੇਮਾਂ ਖੇਲ ਕੇ ਬੱਚੇ ਸਹੀ ਨਹੀਂ ਰਹਿੰਦੇ ਜੀ। ਸੋ ਖੇਲਣਾ ਬਹੁਤ ਜ਼ਰੂਰੀ ਹੈ ਜੀ, ਬੋਡੀ ਲਈ ਵੀ ਅਤੇ ਆਪਣੇ ਮਾਇੰਡ ਲਈ ਵੀ। ਸੋ ਨਾਲੇ ਬੰਦਾ ਅਲੱਗ ਅਲੱਗ ਸਪੋਰਟ 'ਚ ਜਾਂਦਾ ਜੀ, ਅੱਗੇ ਵਧੀਆ ਮੌਕਾ ਮਿਲਦਾ, ਆਪਣੇ ਇੰਡੀਆ ਲਈ ਖੇਲਣ ਦਾ ਮੌਕਾ ਮਿਲਦਾ ਜੀ, ਤਾਂ ਇਹ ਤੋਂ ਬਹੁਤ ਵੱਡੀ ਗੱਲ ਹੁੰਦੀ ਹੈ ਜੀ ਉਹ।
ਤੇ ਫਿਟਨੈਸ ਲਈ ਤੇ ਨਸ਼ਿਆਂ ਤੋਂ ਵੀ ਬਚਾਅ ਹੁੰਦਾ ਜੀ?
ਹਾਂਜੀ ਹਾਂਜੀ, ਦੇਖੋ ਜੀ, ਜਿੰਨਾ ਆਪਾਂ ਗਰਾਊਂਡ 'ਚ ਜਾਵਾਂਗੇ ਤਾਂ ਉਨੇ ਨਸ਼ੇ ਤੋਂ ਦੂਰ ਰਵਾਂਗੇ, ਨਹੀਂ ਤਾਂ ਕੋਈ ਅੱਜ ਕੱਲ੍ਹ ਉਹ ਕਈ ਆਪਾਂ ਵੀਡੀਓ ਦੇਖਦੇ ਹਾਂ ਜੀ ਅਲੱਗ ਅਲੱਗ ਤਰ੍ਹਾਂ ਦੀਆਂ, ਸੋ ਬੱਚੇ ਉਹ 'ਚੋਂ ਬਚਾ ਕੇ ਰਹਿਣਗੇ। ਸੋ ਆਪਣਾ ਜਿੰਨਾ ਧਿਆਨ ਸਪੋਰਟਸ ਵੱਲ ਹੋਊਗਾ ਜੀ, ਉਨਾ ਹੀ ਵਧੀਆ ਰਹੂਗਾ ਜੀ ਆਪਣੇ ਲਈ।
ਤੇ ਜਿਵੇਂ ਪੁਰਾਤਨ ਖੇਡਾਂ ਨੂੰ ਜਿਹੜਾ ਪ੍ਰਮੋਟ ਕਰ ਰਹੇ ਆ ਕਿ ਤਾਸ਼, ਅੱਜ ਕੱਲ੍ਹ ਤਾਂ ਮੋਬਾਇਲ 'ਤੇ ਖੇਡਦੇ ਬੱਚੇ।
ਹਾਂਜੀ, ਜਿਵੇਂ ਮੋਬਾਇਲ 'ਤੇ ਹੁੰਦਾ ਜੀ, ਪਰ ਦੇਖੋ ਗੇਮਾਂ ਜਿਹੜੀਆਂ ਅੱਜ ਕੱਲ੍ਹ ਆਪਣੀ, ਚਾਹੇ ਹੁਣ ਕ੍ਰਿਕਟ ਹੋ ਗਈ, ਫੁੱਟਬਾਲ ਕੋਈ ਵੀ ਹੋ ਗਈ ਜੀ, ਫੋਨ 'ਤੇ ਵੀ ਹੈਗੀਆਂ ਨੇ ਜੀ ਸਾਰੀਆਂ, ਪਰ ਉਹ ਜਿਹੜੀ ਆਪਣਾ ਗਰਾਊਂਡ 'ਚ ਜਾਣਾ ਜੀ ਆਊਟਸਾਈਡ, ਉਹਦਾ ਨਜ਼ਾਰਾ ਫੋਨ 'ਤੇ ਨਹੀਂ ਹੈਗਾ ਜੀ। ਉਹ ਆਪਾਂ ਨੂੰ ਜਿਵੇਂ ਜਿਹੜੀ ਚੀਜ਼ ਆਊਟਸਾਈਡ ਲਈ ਬਣੀ ਆ ਜੀ, ਉਹ ਉਹਦੇ ਲਈ ਹੀ ਬਣੀ ਆ। ਖੇਲ ਕੇ ਸਾਰਿਆਂ ਨਾਲ ਜਦੋਂ ਟੀਮ ਸਪਿਰਿਟ ਹੁੰਦੀ ਹੈ ਜੀ, ਤਾਂ ਉਹਦੇ 'ਚ ਹੀ ਫਾਇਦਾ ਹੁੰਦਾ ਜੀ ਅਤੇ ਮਜ਼ਾ ਆਉਂਦਾ ਜੀ ਸਾਰਿਆਂ ਨਾਲ ਖੇਲ ਕੇ।
ਤੇ ਨੌਜਵਾਨਾਂ ਨੂੰ ਵੀ ਸੱਦਾ ਦਿੰਦੇ ਜੀ ਪਹੁੰਚਣ ਦਾ?
ਹਾਂਜੀ, ਸਾਰੇ ਨੌਜਵਾਨਾਂ ਨੂੰ ਸੱਦਾ ਜੀ ਖੁੱਲ੍ਹਾ ਵੀ ਵਧੀਆ ਆਓ ਅਤੇ ਸਾਡੀ ਜਿਹੜੀ ਖੇਡ ਆਪਣੀ ਕਬੱਡੀ ਕਰਾ ਰਹੇ ਨੇ, ਬਹੁਤ ਵਧੀਆ ਗੱਲ ਆ ਜੀ, ਅਤੇ ਉਹਨੂੰ ਵਧੀਆ ਆਪਣਾ ਮਤਲਬ ਵਧੀਆ ਤੋਂ ਵਧੀਆ ਬਣਾਓ ਜੀ, ਸਪੋਰਟ ਕਰਕੇ ਸਾਰਿਆਂ ਨੂੰ, ਪਲੇਅਰਾਂ ਨੂੰ ਵੀ ਵਧੀਆ ਮੌਕਾ ਮਿਲਦਾ ਜੀ, ਵਧੀਆ ਸਪੋਰਟਸ ਮਿਲਦੀ ਹੈ ਸਾਰਿਆਂ ਨੂੰ ਜੀ।